ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਅੱਜ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਨਵਾਂ ਡਿਜ਼ਾਈਨ, ਨਵੀਂ ਵੀਡੀਓ, ਤੇ ਆਪਾਂ ਸਟਾਰਟ ਕਰਦੇ ਹਾਂ। ਤੇ ਪਹਿਲਾਂ ਆਪਾਂ ਛਾਪਣਾ ਦੇਖੋ, ਇੰਚ ਇਧਰੋਂ, ਅੱਧਾ ਇੰਚ ਇਧਰੋਂ, ਇੱਥੋਂ ਲੈ ਕੇ ਅੱਧਾ ਇਧਰੋਂ, ਅੱਧਾ ਹੀ ਇਧਰੋਂ, ਇਹ ਬਣ ਗਿਆ ਇੰਚ, ਇੰਚ ਹੀ ਇਧਰੋਂ ਇਹ ਛਾਪ ਲੈਣਾ। ਫਿਰ ਇੱਥੋਂ ਤਿੰਨ ਕੁ ਪੁਆਇੰਟ, ਦੋ ਪੁਆਇੰਟ ਇੱਥੇ ਰੱਖ ਲੈਣਾ, ਇੱਕ ਪੁਆਇੰਟ ਲਾ ਲੈਣਾ। ਫਿਰ ਇੱਥੇ ਵੀ ਐਵੇਂ ਲਾ ਲੈਣਾ, ਦੋ ਪੁਆਇੰਟ ਨੀਚੇ ਕਰਕੇ ਉਹ ਅੱਧੇ ਇੰਚ ਤੋਂ। ਫਿਰ ਆਪਾਂ ਨੇ ਹੁਣ ਇੱਥੇ ਪਲੱਸ ਦਾ ਕਾਟੀ ਦਾ ਨਿਸ਼ਾਨ ਲਾ ਲੈਣਾ। ਆ ਦੇਖੋ, ਇੱਥੇ ਹੁਣ ਆਪਾਂ ਨੇ ਸੂਈ ਕੱਢ ਲਈ, ਰੰਗ ਜਿਹੜੇ ਪਾਉਣੇ ਨੇ ਦੋ ਰੰਗ, ਜਿਹੜਾ ਵੀ ਪਾਉਣਾ ਆਪਾਂ ਨੇ ਉਹ ਪਾ ਲਿਆ। ਇੱਥੋਂ ਸੂਈ ਕੱਢ ਕੇ ਇਹਨੂੰ ਇੱਕ ਵਾਰੀ ਐਂ ਕਰ ਲਿਆ, ਫਿਰ ਇਹਨੂੰ ਦੂਜੀ ਵਾਰੀ ਫੇਰ ਇਹ ਦੋ ਵਾਰੀ ਧਾਗਾ ਕੱਢ ਲਿਆ ਆਪਾਂ ਨੇ। ਜੇ ਪਤਲਾ ਤਾਂ ਤਿੰਨ ਵਾਰੀ ਕੱਢ ਲਓ, ਨਹੀਂ ਦੋ ਵਾਰੀ ਕੱਢ ਲਓ ਵਿੱਚ ਦੀ। ਤੇ ਆਹ ਦੇਖੋ, ਇਸੇ ਤਰ੍ਹਾਂ ਇਹਨੂੰ ਕਾਟੀ ਬਣਾ ਲਈ। ਜਿਹੜਾ ਖੱਦਰ ਕੇਸਮੈਂਟ ਵਾਲਾ ਟੰਕਾ ਹੁੰਦਾ ਸੀ ਉਹ ਬਣ ਗਿਆ। ਤੇ ਉਹੀ ਟਾਂਕਾ ਆਪਾਂ ਨੇ ਇਹਦੇ ਵਿੱਚ ਦੀ ਬਣਾ ਦੇਣਾ, ਉਹ ਆਪਾਂ ਦੂਜੇ ਰੰਗ ਦਾ ਬਣਾਉਣਾ ਹੈ। ਇਸ ਤਰ੍ਹਾਂ ਫਿਰ ਆਪਾਂ ਸੂਈ ਕੱਢ ਲੈਣੀ ਹੈ ਇੱਥੇ। ਸੂਈ ਕੱਢ ਕੇ ਇੱਧਰੋਂ ਦੇਖੋ, ਐ ਮੂਹਰੇ ਧਾਗਾ ਕਰਕੇ ਸੂਈ ਇੱਥੋਂ ਦੀ ਦੁਬਾਰਾ ਕੱਢਣੀ ਹੈ, ਇਸ ਤਰ੍ਹਾਂ ਕਰਕੇ। ਫਿਰ ਆਪਾਂ ਆਹ ਟਾਂਕਾ ਉਰੋਂ ਨੀਚੇ ਦੀ ਕੱਢ ਲੈਣਾ। ਤੇ ਇੱਥੋਂ ਦੀ ਦੁਬਾਰਾ ਫੇਰ ਕੱਢਣਾ। ਤੇ ਜਿਹੜਾ ਆਪਾਂ ਨੇ ਆਹ ਟਾਂਕਾ ਭਰਿਆ ਤੀ ਇਹਦੇ ਵਿੱਚ ਦੀ ਐ ਲੰਘਾ ਲੈਣੀ ਸੂਈ, ਤੇ ਇਸ ਤਰ੍ਹਾਂ ਇਹਨੂੰ ਇੱਥੋਂ ਦੇ ਨੀਚੇ ਫੇਰ ਕਰ ਦੇਣਾ। ਤੇ ਫਿਰ ਆਪਾਂ ਇੱਕ ਇਹਦੀ ਜਿਹੜਾ ਕਾਲਾ ਟਾਂਕਾ ਇਹਦੇ ਨਾਲ ਹੀ ਮਿਲਾ ਦੇਣਾ, ਇੱਥੋਂ ਕੱਢ ਲੈਣੀ ਹੈ। ਇਹਨੂੰ ਆਪਾਂ ਢਿੱਲੇ ਹੀ ਰੱਖਣਾ। ਉਸੇ ਤਰ੍ਹਾਂ ਹੀ ਫੇਰ ਟਾਂਕਾ ਭਰ ਲੈਣਾ।
ਤੇ ਇਸ ਤਰ੍ਹਾਂ ਇੱਥੇ ਛੋਟਾ ਜਿਹਾ ਟਾਂਕਾ, ਇੱਥੋਂ ਫਿਰ ਦੁਬਾਰਾ ਉਸੀ ਜਗ੍ਹਾ 'ਚੋਂ ਕੱਢਣਾ ਆਪਾਂ ਨੇ ਫਿਰ, ਜਿੱਥੇ ਪਹਿਲਾਂ ਸੂਈ ਕੱਢੀ ਤੀ, ਤੇ ਇਹਦੇ ਵਿੱਚ ਦੀ ਲੰਘਾ ਲੈਣਾ ਤੇ ਇੱਥੇ ਹੀ ਫਿਰ ਬੰਦ ਕਰ ਦੇਣਾ। ਤੇ ਇਸੇ ਤਰ੍ਹਾਂ ਹੀ ਫਿਰ ਇੱਥੇ ਬਣਾਉਣਾ। ਰੰਗ ਕਲਰ ਜੋ ਵੀ ਆਪਾਂ ਨੇ ਲੈਣੇ ਨੇ ਉਹ ਆਪਣੇ ਮੁਤਾਬਕ ਲੈ ਸਕਦੇ ਹਾਂ, ਕੱਪੜੇ ਮੁਤਾਬਕ। ਤੇ ਬੂਟੀ ਬਹੁਤ ਸੌ ਸੌਖੀ ਹੈ ਅਤੇ ਸੋਹਣੀ ਲੱਗਦੀ ਹੈ। ਆਹ ਦੇਖੋ, ਇਸ ਤਰ੍ਹਾਂ ਪਾ ਕੇ ਤੇ ਆਹ ਟਾਂਕਾ ਇੱਥੇ ਨੀਚੇ ਕੱਢ ਦੇਣਾ। ਇਹ ਦੋ ਦੋ ਵਾਰੀ ਕਰਨਾ ਹੈ। ਜੇ ਤਾਂ ਗੁੱਟੀ ਵਾਲਾ ਧਾਗਾ ਉਹਨੂੰ ਸਿੱਧਾ ਹੀ ਰੱਖੋ, ਇਸ ਤਰ੍ਹਾਂ ਛੇ ਲੜੀ ਹੁੰਦੀ ਹੈ ਗੁੱਟੀ, ਅਤੇ ਜੇ ਰੇਸ਼ਮੀ ਰੂਸ਼ਮੀ ਉਹਨੂੰ ਪੰਜ ਛੇ ਲੜਾ ਕਰ ਲਓ, ਥੋੜ੍ਹਾ ਜਿਹਾ ਸੋਹਣਾ ਬਣ ਜਾਂਦਾ ਪ ਜਿਹੜਾ ਆਪਾਂ ਉੱਪਰ ਫੁੱਲ ਬਣਾ ਰਹੇ ਹਾਂ ਬਲੈਕ ਰੰਗ ਦਾ। ਲਓ ਜੀ, ਇਸ ਤਰ੍ਹਾਂ ਇਹ ਸਾਰਾ ਫੁੱਲ ਕੰਪਲੀਟ ਹੋ ਗਿਆ। ਇਸ ਤਰ੍ਹਾਂ ਸਾਰੇ ਜਿਵੇਂ ਵੱਧ ਪਾਉਣਾ ਤੁਸੀਂ ਇੱਧਰ ਆ, ਹੁਣ ਗਾਹਾਂ ਡੱਬੀਆਂ ਮਾਰ ਕੇ ਜਿਵੇਂ ਮਰਜ਼ੀ ਪਾਈ ਚੱਲਿਓ। ਇੰਚ ਇੰਚ ਦਾ ਰੱਖ ਕੇ ਇਹਦੇ ਵਿੱਚੋਂ ਦੋ ਦੋ ਪੁਆਇੰਟ ਘਟਾ ਕੇ ਉੱਥੇ ਆਪਦੀ ਕਾ ਵਿਚਲੀ ਬਣਾ ਦੇਣੀ ਹੈ ਅਤੇ ਆ ਉੱਤੇ ਫਿਰ ਬਣਾ ਦੇਣਾ ਫੁੱਲ। ਇਹ ਬਣ ਕੇ ਇਸ ਤਰ੍ਹਾਂ ਲੱਗੂਗਾ। ਅਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.